ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਤਿੰਨ ਤਰੀਕਿਆਂ ਨਾਲ ਗੁੰਮ ਲੈਸ ਲਾਉਣੀ, ਚਾਕਾਂ ਤੇ ਕਿਵੇਂ ਲਾ ਸਕਦੇ ਆ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੱਸਾਂਗੇ ਨੀਚੇ ਤੋਂ ਆਪਾਂ ਰੱਖ ਕੇ ਲੈਸ ਕਿੱਦਾਂ ਲਾ ਸਕਦੇ ਹਾਂ ਤੇ ਉੱਪਰੋਂ ਆਪਾਂ ਚਾਕ ਕੋਲੋਂ ਰੱਖ ਕੇ ਕਿੱਦਾਂ ਲਾ ਸਕਦੇ ਹਾਂ, ਤੇ ਤੁਹਾਨੂੰ ਤਿੰਨ ਤਰੀਕੇ ਦੱਸਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇੱਥੇ ਆਪਾਂ ਘੇਰੇ ਤੋਂ ਲਾ ਕੇ ਆਪਾਂ ਨੇ ਨਿਸ਼ਾਨ ਲਗਾ ਲਿਆ, ਠੀਕ ਹੈ। ਇੱਥੋਂ ਤੱਕ ਆਪਾਂ ਨੇ ਚਾਕ ਤੱਕ ਆਪਾਂ ਨਿਸ਼ਾਨ ਲਾ ਲਿਆ ਇਹਦਾ, ਠੀਕ ਹੈ। ਤੇ ਚੌਕ ਨਾਲ ਇਹਦਾ ਨਿਸ਼ਾਨ ਲਾ ਲੈਣਾ। ਫਿਰ ਆਪਾਂ ਨੇ ਜਿਹੜੀ ਲੈਸ ਲੈਣੀ ਹੈ, ਇਹਦਾ ਯਾਨੀ ਸਿੱਧਾ ਪਾਸਾ ਜਿਹੜਾ ਉਹ ਆਪਾਂ ਥੱਲੇ ਵਾਲੇ ਪਾਸੇ ਰੱਖਾਂਗੇ ਤੇ ਜਿਹੜਾ ਉੱਪਰਲੇ ਪਾਸੇ ਆਪਾਂ ਰੱਖਾਂਗੇ ਪੁੱਠਾ ਪਾਸਾ। ਜਿੱਥੇ ਆਪਣਾ ਨਿਸ਼ਾਨ ਲੱਗਾ ਹੋਇਆ ਉੱਥੋਂ ਆਪਾਂ ਇੱਥੋਂ ਰੱਖ ਲੈਣੀ, ਠੀਕ ਹੈ ਜੀ। ਇੱਥੋਂ ਆਪਾਂ ਨੇ ਰੱਖ ਕੇ ਤੇ ਇੱਕ ਸਿਲਾਈ ਆਪਾਂ ਇਹਦੀ ਲਗਾ ਲੈਣੀ ਹੈ ਇਸ ਤਰ੍ਹਾਂ, ਇੱਦਾਂ ਆਪਾਂ ਲੰਬੀ ਸਿਲਾਈ ਲਾ ਲੈਣੀ ਇਹਦੀ, ਠੀਕ ਹੈ। ਨਾਲ ਨਾਲ ਦੀ ਆਪਾਂ ਨੇ ਕੰਨੀ ਜਿਹੜੀ ਆਹ ਵਾਲੀ, ਇਹਦੇ ਨਾਲ ਨਾਲ ਆਪਾਂ ਸਿਲਾਈ ਸਾਰੀ ਇੱਦਾਂ ਲਗਾ ਲੈਣੀ ਹੈ। ਇਹ ਆਪਾਂ ਸਾਰੀ ਸਿਲਾਈ ਉੱਧਰੋਂ ਲਗਾ ਲਈ ਹੈ। ਆਪਣਾ ਜਿਹੜਾ ਕੋਰਨਰ ਹੈ ਇੱਥੇ ਆਪਾਂ ਇੱਦਾਂ ਰੱਖ ਕੇ ਬਿਲਕੁਲ ਸੇਧ ਨੂੰ ਆਪਾਂ ਕੋਰਨਰ ਕੋਲੇ ਲੈ ਆਉਣਾ ਇਹਨੂੰ ਇੱਕ ਵਾਰ। ਫਿਰ ਆਪਾਂ ਸੂਈ ਵਿੱਚ ਕਰ ਲੈਣੀ ਹੈ। ਫਿਰ ਆਪਾਂ ਇੱਧਰਲੀ ਸਾਈਡ ਨੂੰ ਇੱਦਾਂ ਰੱਖ ਕੇ ਸਿੱਧਾ ਕਰਕੇ ਲੈਸ ਨੂੰ ਆਪਾਂ ਇੱਧਰ ਨੂੰ ਕਰਕੇ ਫਿਰ ਆਪਾਂ ਥੋੜ੍ਹੀ ਜਿਹੀ ਸਿਲਾਈ ਇੱਧਰ ਨੂੰ ਲਗਾ ਲੈਣੀ ਹੈ, ਠੀਕ ਹੈ ਜੀ। ਤੇ ਫਿਰ ਆਪਾਂ ਇੱਥੋਂ ਲੈਸ ਕੱਟ ਕਰ ਦੇਣੀ ਹੈ। ਇੱਦਾਂ ਆਪਣੀ ਲੈਸ ਲੱਗ ਗਈ। ਆਪਣੀ ਲੈਸ ਸਾਰੀ ਆਪਾਂ ਇਸ ਤਰ੍ਹਾਂ ਜੋ ਲੈਸ ਜੁਆਇੰਟ ਕਰ ਲਈ, ਨਾਲ ਇਹਨੇ ਜੋੜ ਲਈ ਹੈ, ਠੀਕ ਹੈ। ਹੁਣ ਆਪਣੀ ਇਹ ਲੈਸ ਬਿਲਕੁਲ ਹਿੱਲੂਗੀ ਨਹੀਂ। ਜਿਹਨੂੰ ਮਤਲਬ ਕਿ ਫਸਟ ਟਾਈਮ ਲੈਸ ਜਾਂ ਪਾਈਪਿੰਗ ਲਾਉਣੀ ਆ, ਉਹ ਇਸ ਇਹ ਤਰੀਕਾ ਵਰਤ ਕੇ ਜ਼ਰੂਰ ਮਤਲਬ ਲਾ ਲੇ, ਕਿਉਂਕਿ ਇੱਦਾਂ ਆਪਾਂ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈ। ਹੁਣ ਆਪਾਂ ਇਹਨੂੰ ਇੱਥੋਂ ਫੋਲਡ ਕਰਾਂਗੇ ਇੱਦਾਂ, ਇਹ ਆਪਾਂ ਜਿੰਨਾ ਕੱਪੜਾ ਉੱਪਰ ਰੱਖਣਾ ਤੇ ਇਸ ਤਰ੍ਹਾਂ ਰੱਖ ਕੇ ਤੇ ਇੱਥੋਂ ਆਪਾਂ ਸਿਲਾਈ ਸ਼ੁਰੂ ਕਰਨੀ ਹੈ, ਠੀਕ ਹੈ ਜੀ। ਇੱਥੋਂ ਆਪਾਂ ਰੱਖਾਂਗੇ ਇੰਨਾ, ਇੱਦਾਂ ਲਾ ਲੈਣੀ ਹੈ। ਬਸ ਹੁਣ ਆਪਾਂ ਨੂੰ ਲੈਸ ਨੂੰ ਸੈੱਟ ਨਹੀਂ ਕਰਨਾ ਪੈਣਾ। ਇੱਥੋਂ ਆਪਾਂ ਨੇ ਇੱਦਾਂ ਰੱਖਾਂਗੇ, ਠੀਕ ਹੈ। ਤੇ ਇਹਦੇ ਕੰਨੀ ਕੰਨੀ ਆਪਾਂ ਵਿੱਚ ਜਿਹੜੀ ਸਾਰੀ ਦੇ ਦੇਣੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਲਗਾਵਾਂਗੇ। ਠੀਕ ਹੈ, ਇਹ ਆਪਣੀ ਜਿਹੜੀ ਸਿਲਾਈ ਸਾਰੀ ਇੱਦਾਂ ਹੀ ਆਪਾਂ ਲਾ ਲੈਣੀ ਹੈ। ਆ ਜਿਹੜੀ ਲੈਸ ਆਪਣੀ ਕੋਰਨਰ ਤੱਕ ਇੱਥੋਂ ਸਹੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਇੱਦਾਂ ਆਪਣੀ ਇਹ ਗੁੰਮ ਲੈਸ ਲੱਗ ਗਈ ਹੈ। ਠੀਕ ਹੈ, ਇੱਕ ਤਰੀਕਾ ਤਾਂ ਇਹ ਤੁਹਾਨੂੰ ਦੱਸਿਆ ਤੇ ਇੱਕ ਆਪਾਂ ਤੁਹਾਨੂੰ ਹੁਣ ਦੂਸਰੇ ਚਾਕ ਤੇ ਆਪਾਂ ਹੋਰ ਤਰੀਕੇ ਨਾਲ ਦੱਸਦੇ ਹਾਂ। ਤੇ ਆਪਾਂ ਅੱਜ ਤੁਹਾਨੂੰ ਤਿੰਨ ਤਰੀਕੇ ਦੱਸਾਂਗੇ। ਠੀਕ ਹੈ ਜੀ, ਆਪਾਂ ਜਿਹੜਾ ਦੂਜਾ ਤਰੀਕਾ ਉਹ ਆਪਾਂ ਇੱਥੋਂ ਰੱਖਾਂਗੇ। ਠੀਕ ਹੈ, ਉੱਪਰਲੇ ਪਾਸੇ ਇੱਧਰਲੀ ਸਾਈਡ ਤੋਂ ਆਪਾਂ ਲਾਉਣ ਲੱਗਾਂਗੇ। ਇੱਧਰ ਵੀ ਆਪਾਂ ਨੇ ਇਸ ਤਰ੍ਹਾਂ ਨਿਸ਼ਾਨ ਲਾ ਲਿਆ। ਠੀਕ ਹੈ ਜੇ, ਮਤਲਬ ਜੇ ਆਪਾਂ ਵੈਸੇ ਆਪਾਂ ਨੂੰ ਨਾਲ ਦੀ ਨਾਲ ਸੈੱਟ ਕਰਨਾ ਪੈਂਦਾ। ਠੀਕ ਹੈ ਜੀ, ਤੇ ਇਹ ਆਪਾਂ ਨੇ ਪਹਿਲਾਂ ਨਿਸ਼ਾਨ ਲਗਾ ਲੈਣਾ। ਠੀਕ ਹੈ, ਚੌਕ ਲਾ ਕੇ ਇੱਦਾਂ ਫਿਰ ਆਪਾਂ ਨੇ ਇਹਨੂੰ ਇਹ ਇਹ ਆਪਾਂ ਇਸ ਤਰ੍ਹਾਂ ਲਾਵਾਂਗੇ। ਇਹ ਵੀ ਬਹੁਤ ਹੀ ਸੌਖਾ ਜਿਹਾ ਤਰੀਕਾ ਹੀ ਹੈ। ਇਹ ਆਪਾਂ ਇਹ ਸਾਈਡ ਆਪਾਂ ਨੇ ਉੱਪਰ ਕਰ ਲੈਣੀ। ਠੀਕ ਹੈ ਜੀ, ਇੱਧਰਲੀ ਸਾਈਡ ਇੱਦਾਂ ਰੱਖਾਂਗੇ। ਇਹ ਆਪਾਂ ਨੀਚੇ ਤੋਂ ਭਾਵੇਂ ਸ਼ੁਰੂ ਕਰ ਲਓ, ਭਾਵੇਂ ਇੱਧਰੋਂ ਸ਼ੁਰੂ ਕਰ ਲਓ, ਤੁਸੀਂ ਇੱਧਰ ਨੂੰ ਵੀ ਕਰ ਸਕਦੇ ਆ ਤੇ ਇੱਧਰਲੀ ਸਾਈਡ ਵੀ। ਠੀਕ ਹੈ, ਇਹ ਕੋਈ ਜ਼ਰੂਰੀ ਨਹੀਂਗਾ ਵੀ ਆਪਾਂ ਇੱਧਰਲੇ ਪਾਸੇ ਵੀ ਲਾ ਸਕਦੇ ਜਾਂ ਇੱਧਰਲੇ ਪਾਸੇ, ਉਹ ਆਪਾਂ ਨੂੰ ਜਿੱਦਾਂ ਵੀ ਸੈੱਟ ਲੱਗਦੀ ਹੈ ਉੱਦਾਂ ਹੀ ਆਪਾਂ ਇਹ ਲਾ ਸਕਦੇ ਹਾਂ ਲੈਸ। ਇਹ ਲੈਸ ਜਿਹੜੀ ਆਪਾਂ ਲਾਉਣੀ ਹੈ, ਇਹਨੇ ਆਪਾਂ ਨੂੰ ਇੱਦਾਂ ਫੋਲਡ ਕਰਕੇ ਆਪਾਂ ਨੇ ਇਹ ਲਾਉਣੀ ਹੈ। ਠੀਕ ਹੈ, ਤੇ ਆਪਣੇ ਕਮੀਜ਼ ਦੇ ਉੱਪਰ ਇਸ ਤਰ੍ਹਾਂ ਆਉਣੀ ਹੈ। ਠੀਕ ਹੈ, ਇਹ ਆਪਾਂ ਜਿਹੜੀ ਇਹਦੀ ਲੈਸ ਦਾ ਸਿੱਧਾ ਪਾਸਾ ਜਿਹੜਾ ਆਪਾਂ ਨੇ ਦੂਸਰੀ ਸਾਈਡ ਲੱਗੂਗੀ ਇਹਦੀ, ਆਪਾਂ ਨੀਚੇ ਤੋਂ ਜੇ ਸ਼ੁਰੂ ਕਰਾਂਗੇ ਤਾਂ ਇਹ ਸਾਈਡ ਲੱਗੂਗੀ ਨਾ, ਤੇ ਇਹ ਆਪਣੀ ਜਿਹੜੀ ਲੈਸ ਆ ਇੱਧਰ ਸਿੱਧਾ ਪਾਸਾ ਇੱਧਰ ਹੀ ਆਊਗਾ, ਤਾਂ ਕਿ ਆਪਾਂ ਇਸ ਤਰੀਕੇ ਨਾਲ ਆਪਾਂ ਰੱਖਾਂਗੇ। ਠੀਕ ਹੈ, ਜੇ ਨਹੀਂ ਵੀ ਪਤਾ ਲੱਗਣਾ, ਇਹ ਕਮੀਜ਼ ਆਪਾਂ ਜਿਵੇਂ ਮੈਂ ਦੱਸੂਗੀ ਸਿੱਧਾ ਪਾਸਾ ਲੈਸ ਦਾ, ਕਮੀਜ਼ ਦਾ ਪੁੱਠਾ ਪਾਸਾ, ਇੱਦਾਂ ਆਪਾਂ ਰੱਖ ਕੇ ਇਹਦੀ ਸੀਨ ਲਾਵਾਂਗੇ। ਠੀਕ ਹੈ ਜੀ, ਤੇ ਜੇ ਆਪਾਂ ਨੂੰ ਨਹੀਂ ਵੀ ਸਮਝ ਆਉਂਦੀ ਤਾਂ ਤੁਸੀਂ ਪਤਾ ਕੀ ਕਰਨਾ, ਇਹਨੂੰ ਆਪਾਂ ਨੇ ਚਾਕ ਨੂੰ ਇੱਦਾਂ ਕਰਾਂਗੇ ਤੇ ਆਹ ਲੈਸ ਜਿਵੇਂ ਆਪਾਂ ਪਹਿਲਾਂ ਲਗਾਈ ਹੈ ਨਾ, ਸਿੱਧੇ ਕਮੀਜ਼ ਦੇ ਸਿੱਧੇ ਪਾਸੇ ਨਾਲ ਸਿੱਧੀ ਲੈਸ ਇੱਦਾਂ ਰੱਖ ਲੈਣੀ ਹੈ। ਠੀਕ ਹੈ, ਤੇ ਫਿਰ ਆਪਾਂ ਨੇ ਇਹਨੂੰ ਇੱਦਾਂ ਫੋਲਡ ਕਰਕੇ ਜਦੋਂ ਆਪਾਂ ਇਸ ਤਰ੍ਹਾਂ ਰੱਖਾਂਗੇ, ਠੀਕ ਹੈ, ਤੇ ਜਦੋਂ ਇਹ ਚੀਜ਼ ਆਪਣੀ ਹੋ ਗਈ, ਲੈਸ ਜਿਹੜੀ ਸਿੱਧੀ ਹੋ ਗਈ, ਕਮੀਜ਼ ਆਪਣਾ ਪੁੱਠਾ ਹੋ ਗਿਆ। ਠੀਕ ਹੈ, ਇਹ ਤਰੀਕੇ ਨਾਲ ਆਪਾਂ ਜੇ ਰੱਖ ਕੇ ਆਪਾਂ ਨੂੰ ਰੱਖਾਂਗੇ ਤਾਂ ਆਪਣੀ ਲੈਸ ਕਦੇ ਵੀ ਪੁੱਠੀ ਨਹੀਂ ਧਰੀ ਜਾਊਗੀ ਵੀ ਜੀ ਕਿੱਦਾਂ ਆਪਾਂ ਰੱਖਣੀ ਸੀ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਹੀ ਇੱਥੋਂ ਰੱਖਾਂਗੇ। ਠੀਕ ਹੈ ਜੀ, ਨੀਚੇ ਤੋਂ ਇੱਥੋਂ ਆਪਾਂ ਨੇ ਇਹਨੂੰ ਫੋਲਡ ਕੇ ਇੱਧਰਲਾ ਪਾਸਾ ਸਿੱਧਾ, ਆਪਾਂ ਫੋਲਡ ਇਹਨੂੰ ਪੁੱਠੇ ਪਾਸੇ ਨੂੰ ਇੱਦਾਂ ਕਰਾਂਗੇ। ਠੀਕ ਹੈ, ਫੋਲਡ ਕਰਕੇ ਆਪਾਂ ਇੱਥੋਂ ਸ਼ੁਰੂ ਕਰ ਲੈਣਾ। ਠੀਕ ਹੈ, ਇੱਧਰ ਆਪਣਾ ਕੱਪੜਾ ਜ਼ਿਆਦਾ, ਆਹ ਨਿਸ਼ਾਨ ਆ ਆਪਣਾ, ਇੱਥੋਂ ਸ਼ੁਰੂ ਕਰਾਂਗੇ।
ਇੱਥੋਂ ਸਿਲਾਈ ਲਾ ਲੈਣੀ ਆਪਾਂ ਨੇ ਰੱਖ ਕੇ, ਤੇ ਆਪਾਂ ਇੰਨਾ ਇੰਨਾ ਕੱਪੜਾ ਜਿੰਨਾ ਵਿੱਚ ਛੱਡਣਾ ਦੇਣਾ ਆਪਾਂ ਉਨਾ ਹੀ ਆਪਾਂ ਇਹ ਛੱਡ ਲੈਣਾ, ਠੀਕ ਹੈ। ਇੱਥੋਂ ਇੱਥੋਂ ਰੱਖ ਕੇ ਆਪਾਂ ਨੇ ਇੱਦਾਂ ਹੀ ਸਿਲਾਈ ਲਾ ਲੈਣੀ ਹੈ, ਜਿਵੇਂ ਆਪਾਂ ਪਹਿਲਾਂ ਲਗਾਈ ਆ ਉਸੇ ਤਰ੍ਹਾਂ ਹੀ। ਪਹਿਲਾਂ ਆਪਾਂ ਦੂਸਰੀ ਸਾਈਡ ਰੱਖ ਕੇ ਲਾਈ ਸੀ ਨਾ, ਇਹ ਆਪਾਂ ਹੋਰ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ। ਠੀਕ ਹੈ, ਇੱਥੋਂ ਤੱਕ ਆਪਾਂ ਲਾ ਲੈਣੀ ਹੈ, ਠੀਕ ਹੈ। ਜਿੱਥੇ ਆਪਣਾ ਚਾਕ ਦਾ ਆਹ ਵਾਲਾ ਆਪਣਾ ਇੱਥੇ ਚਾਕ ਹੈ, ਇੱਥੋਂ ਆਪਾਂ ਥੋੜ੍ਹੀ ਜਿਹੀ ਉੱਪਰ ਕਰਕੇ ਕੱਟ ਕਰਾਂਗੇ ਇਹਨੂੰ, ਠੀਕ ਹੈ। ਇੱਥੋਂ ਆਪਾਂ ਇਹਨੂੰ ਕੱਟ ਕਰ ਦਾਂਗੇ। ਇਹ ਆਪਣੀ ਇਸ ਤਰੀਕੇ ਨਾਲ ਲੱਗ ਗਈ ਨਾ। ਹੁਣ ਆਪਾਂ ਇਹਨੂੰ ਪਤਾ ਕਿਵੇਂ ਕਰਨਾ, ਇੱਧਰਲੀ ਸਾਈਡ ਕਰ ਲਓ, ਰੱਖ ਲਓ ਭਾਵੇਂ ਭਾਵੇਂ ਇੱਧਰਲੀ ਸਾਈਡ, ਉਹ ਆਪਣੀ ਮਰਜ਼ੀ ਹੈ ਜਿਹੜੀ ਸਾਈਡ ਆਪਾਂ ਨੂੰ ਠੀਕ ਲੱਗਦਾ। ਆਪਾਂ ਇੱਧਰਲੀ ਉੱਪਰਲੀ ਸਾਈਡ ਆਪਾਂ ਰੱਖੀ ਹੈ, ਠੀਕ ਹੈ। ਇਹਨੂੰ ਆਪਾਂ ਕਿਵੇਂ ਕਰਨਾ ਹੈ, ਇੱਦਾਂ ਆਪਾਂ ਫੋਲਡ ਇੱਦਾਂ ਲਾਈ ਹੈ, ਇਹਨੂੰ ਐਂ ਫੋਲਡ ਕਰਨਾ, ਠੀਕ ਹੈ। ਤੇ ਜਿਹੜੀ ਆਪਣਾ ਕੱਪੜਾ ਵਿੱਚ ਆ ਗਿਆ, ਇੱਥੋਂ ਆਪਾਂ ਨੇ ਬਿਲਕੁਲ ਬਰਾਬਰ ਕਰਕੇ ਲੈਸ ਨੂੰ ਤੇ ਉੱਪਰ ਦੀ ਆਪਾਂ ਸਿਲਾਈ ਲਾਉਣੀ ਆ, ਠੀਕ ਹੈ ਜੀ। ਇੱਥੋਂ ਆਪਾਂ ਸਿਲਾਈ ਲਾਉਣ ਲੱਗਣੀ ਆ। ਜਿਹੜਾ ਆਪਣਾ ਆਹ ਵਾਲਾ ਚਾਕ ਹੈ, ਇੱਥੋਂ ਆਪਾਂ ਬਿਲਕੁਲ ਬਰਾਬਰ ਇਸ ਤਰ੍ਹਾਂ ਰੱਖ ਕੇ ਸਿਲਾਈ ਲਾਉਣੀ ਹੈ, ਨਾਲ ਕਰਕੇ ਆਪਣੀ ਜਿਹੜੀ ਲੈਸ ਉਸੇ ਤਰ੍ਹਾਂ ਹੀ ਨਿਕਲੇ ਜਿੱਦਾਂ ਆਪਾਂ ਦਿਖਾਉਣੀ ਚਾਹੁੰਦੇ ਹਾਂ। ਇੱਦਾਂ ਹੀ ਇਹਨੂੰ ਫੋਲਡ ਕਰੀ ਜਾਣਾ, ਠੀਕ ਹੈ। ਤੇ ਆਪਾਂ ਨਾਲ ਨਾਲ ਵੀ ਸਿਲਾਈ ਲਾਈ ਜਾਣੀ ਹੈ, ਜਿੱਦਾਂ ਆਪਣੀ ਇਹ ਸਿਲਾਈ ਨਾਲ ਨਾਲ ਆਪਾਂ ਜਿੰਨੀ ਲੈਸ ਦਿਖਾਉਣੀ ਹੈ ਉਹਦੇ ਨਾਲ ਨਾਲ ਆਪਾਂ ਨੇ ਸਿਉਣ ਲਾ ਲੈਣੀ, ਠੀਕ ਹੈ। ਇੱਦਾਂ ਆਪਣੀ ਅਟੈਚ ਹੋਈ ਵੀ ਹੈ, ਨਿਸ਼ਾਨ ਆਪਣਾ ਇਹ ਲੱਗਾ ਹੋਇਆ ਵੀ ਜਿੱਥੇ ਰੱਖਣੀ ਹੈ। ਤੇ ਇਹਨੂੰ ਆਪਾਂ ਬਸ ਇੱਦਾਂ ਹੀ ਇਹਨੂੰ ਫੋਲਡ ਕਰਨ ਨਾਲ ਦੀ ਨਾਲ ਹੀ ਇੱਦਾਂ ਰੱਖ ਕੇ ਇਹਦੇ ਨਿਸ਼ਾਨ ਦੇ ਉੱਪਰ ਰੱਖ ਰੱਖ ਕੇ ਸਿਉਣ ਲਾਉਣੀ ਹੈ। ਪਰ ਆਪਾਂ ਨੇ ਇਹ ਜਿਹੜਾ ਕੱਪੜਾ ਉੱਪਰਲਾ ਹੈ ਨਾ, ਇਹਨੂੰ ਖਿੱਚਣਾ ਨਹੀਂ ਬਿਲਕੁਲ ਵੀ, ਠੀਕ ਹੈ। ਤੇ ਇਹਦੇ ਉੱਪਰ ਹੀ ਆਪਾਂ ਇਸ ਤਰ੍ਹਾਂ ਰੱਖਾਂਗੇ ਤੇ ਨਾਲ ਨਾਲ ਸਿਉਣ ਲਾ ਦਾਂਗੇ। ਇੱਥੋਂ ਵੀ ਆਪਾਂ ਨੀਚੇ ਤੋਂ ਇੱਦਾਂ ਹੀ ਆਪਾਂ ਇਹਨੂੰ ਫੋਲਡ ਕਰ ਲੈਣਾ ਜਿੰਨਾ ਕੱਪੜਾ ਅੰਦਰ ਹੈ, ਤੇ ਆਹ ਨਿਸ਼ਾਨ ਤੇ ਆਪਾਂ ਲਿਆ ਕੇ ਰੱਖ ਲੈਣਾ, ਠੀਕ ਹੈ। ਤੇ ਇਹ ਬਿਲਕੁਲ ਵੀ ਹੁਣ ਇਹ ਆਪਾਂ ਨੂੰ ਕੋਈ ਵੀ ਸੈੱਟ ਨਹੀਂ ਕਰਨਾ ਪਿਆ, ਨਾ ਨਾਲ ਦੀ ਨਾਲ ਮੋੜਨਾ ਪਿਆ, ਠੀਕ ਹੈ। ਤੇ ਦੋ ਸਿਲਾਈ ਨਾਲ ਆਪਾਂ ਨੂੰ ਲੈਸ ਲੱਗ ਜਾਂਦੀ ਹੈ।
ਇਸ ਤਰੀਕੇ ਨਾਲ ਆਪਾਂ ਸਿਲਕੀ ਸੂਟਾਂ 'ਤੇ ਲਾਉਣੀ ਹੈ ਜਾਂ ਤੇ ਜਾਂ ਜਿਹਨੇ ਪਹਿਲੀ ਵਾਰ ਆਪਾਂ ਲੈਸ ਲਾਉਣੇ ਆ, ਉਹ ਤੋਂ ਉਦੋਂ ਸੈੱਟ ਨਹੀਂ ਆਉਂਦੀ ਹੁੰਦੀ, ਤੇ ਆਪਾਂ ਇਹ ਤਰੀਕਾ ਵਰਤ ਕੇ ਆਪਾਂ ਲਾ ਸਕਦੇ ਹਾਂ, ਠੀਕ ਹੈ ਜੀ। ਤੇ ਇਹ ਆਪਣੀ ਹੁਣ ਇੱਧਰਲੀ ਸਾਈਡ ਥੋੜ੍ਹੀ ਸਿਉਣ ਇੱਕ ਵਾਰੀ ਲਾ ਕੇ, ਠੀਕ ਹੈ ਜੀ। ਇਹ ਦੇਖ ਸਕਦੇ ਹੁਣ ਆਪਣੀ ਲੈਸ ਬਹੁਤ ਹੀ ਫਿਨਿਸ਼ਿੰਗ ਨਾਲ ਆਪਣੀ ਲੈਸ ਲੱਗ ਗਈ ਹੈ ਇਹ ਗੁੰਮ ਸਿਲਾਈ ਨਾਲ। ਹੁਣ ਉੱਪਰ ਉੱਪਰ ਆਪਣੀ ਕੋਈ ਸਿਲਾਈ ਨਹੀਂ ਆਈ ਤੇ ਇੱਦਾਂ ਆਪਾਂ ਪ੍ਰੈਸ ਕਰ ਲਾਂਗੇ। ਤੇ ਚਾਕਾਂ ਤੋਂ ਵੀ ਆਪਣੀ ਆ ਦੇਖ ਸਕਦੇ ਤੁਸੀਂ ਕਿੰਨੀ ਵਧੀਆ ਸਹੀ ਤਰੀਕੇ ਨਾਲ ਇੱਥੋਂ ਲੱਗੀ ਹੈ। ਤੇ ਹੁਣ ਆਪਣੇ ਦੋ ਤਰੀਕਿਆਂ ਨਾਲ ਤੁਹਾਨੂੰ ਦੱਸੀ, ਤੀਜਾ ਤਰੀਕਾ ਆਪਾਂ ਤੁਹਾਨੂੰ ਇੱਕ ਹੋਰ ਦੱਸਦੇ ਹਾਂ। ਇਹ ਆਪਾਂ ਉੱਪਰੋਂ ਰੱਖ ਲਓ ਚਾਹੇ ਨੀਚੇ ਤੋਂ ਰੱਖ ਲਓ, ਠੀਕ ਹੈ ਜੀ। ਤੇ ਇੱਕ ਤਾਂ ਆਪਾਂ ਇੱਕ ਸਿਲਾਈ ਨਾਲ ਲਾਉਣੇ ਹੁੰਦੇ ਆ ਨਾ, ਇਹ ਇਹ ਚਾਰ ਤਰੀਕਿਆਂ ਨਾਲ ਮਤਲਬ ਲੱਗਦੀ ਹੈ ਕੋਈ, ਇਹ ਆਪਾਂ ਲਾ ਸਕਦੇ ਹੁੰਦੇ ਆ। ਅੱਜ ਆਪਾਂ ਤੁਹਾਨੂੰ ਤਿੰਨ ਤਰੀਕੇ ਦੱਸਦੇ ਹਾਂ, ਕਿਉਂਕਿ ਆਪਾਂ ਨੇ ਇੱਕ ਚਾਕ ਤੇ ਪਹਿਲਾਂ ਲਗਾ ਲਈ ਸੀ, ਠੀਕ ਹੈ, ਨਹੀਂ ਤੁਹਾਨੂੰ ਚਾਰੇ ਤਰੀਕੇ ਚਾਰਾਂ ਚਾਕਾਂ ਤੇ ਦੱਸਣੇ ਸੀਗੇ। ਅੱਜ ਆਪਾਂ ਤੁਹਾਨੂੰ ਤਿੰਨ ਤਰੀਕੇ ਦੱਸਾਂਗੇ। ਜਿਹੜੀਆਂ ਆਪਾਂ ਦੋਨੇ ਉਸ ਲੈਸਾਂ ਲਾਈਆਂ, ਉਹ ਆਪਾਂ ਲਾਈਆਂ ਦੋ ਦੋ ਸਿਉਣਾ ਨਾਲ, ਹੁਣ ਆਪਾਂ ਲਾਵਾਂਗੇ ਇਹ ਇੱਕ ਸਿਲਾਈ ਨਾਲ, ਠੀਕ ਹੈ ਜੀ। ਇਹਦਾ ਆਪਾਂ ਸਿੱਧਾ ਪੁੱਠਾ ਜਿਹੜਾ ਵੇਖ ਲੈਣਾ, ਤੇ ਆਪਾਂ ਨੇ ਲੈਸ ਜਿਹੜੀ ਹੈ ਸਿੱਧਾ ਪਾਸਾ ਨੀਚੇ ਕਰਕੇ ਉੱਪਰ ਪੁੱਠਾ ਕਰਕੇ ਇੱਦਾਂ ਇੱਥੋਂ ਫੋਲਡ ਕਰ ਲਾਂਗੇ, ਕਿਉਂਕਿ ਆਪਣਾ ਇਹ ਵਾਲਾ ਚਾਕ ਜਿਹੜੇ ਫੋਲਡ ਘੇਰਾ ਫੋਲਡ ਕੀਤਾ ਹੋਇਆ ਨਾ, ਫਿਰ ਆਪਾਂ ਜਮ੍ਹਾਂ ਇਸ ਨਿਸ਼ਾਨ 'ਤੇ ਰੱਖਾਂਗੇ, ਠੀਕ ਹੈ, ਜਿੱਥੇ ਆਪਣਾ ਘੇਰੇ ਦਾ ਨਿਸ਼ਾਨ ਲੱਗਿਆ। ਤੇ ਇੱਧਰ ਆਪਾਂ ਇੱਥੇ ਵੀ ਆਪਾਂ ਨਾ ਚਾਕ ਨਾਲ ਨਿਸ਼ਾਨ ਲਾ ਲੈਣਾ, ਠੀਕ ਹੈ। ਤੇ ਨਹੀਂ ਆਪਾਂ ਨੂੰ ਨਾਲ ਨਾਲ ਮਿਣਨਾ ਪੈਂਦਾ। ਜਿਹੜਾ ਆਪਾਂ ਨਿਸ਼ਾਨ ਲਾਉਣਾ ਉਹ ਆਪਾਂ ਕਿਸ ਤਰ੍ਹਾਂ ਲਾਉਣਾ, ਉਹ ਆਪਾਂ ਜਿਹੜਾ ਇੱਧਰਲਾ ਆਪਣਾ ਜਮ੍ਹਾਂ ਚਾਕ ਹੈ, ਇੱਥੋਂ ਆਪਾਂ ਇੰਚੀ ਟੇਪ ਰੱਖ ਕੇ, ਠੀਕ ਹੈ ਜੀ, ਇੱਦਾਂ ਆਪਾਂ ਰੱਖ ਲਾਂਗੇ ਤੇ ਇੱਥੋਂ ਆਪਾਂ ਇਹਦੇ ਨਾਲ ਲਾ ਕੇ ਇਸ ਤਰ੍ਹਾਂ ਆਪਾਂ ਚਾਕ ਨਾਲ ਨਿਸ਼ਾਨ ਲਾ ਲੈਣਾ। ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ। ਇੱਥੋਂ ਇੱਦਾਂ ਰੱਖਾਂਗੇ, ਠੀਕ ਹੈ ਜੀ। ਜਿਹੜਾ ਆਪਣਾ ਜਿੱਥੇ ਲੈਸ ਲਾਉਣੀ ਹੈ, ਘੇਰਾ ਜਿੰਨਾ ਆਪਾਂ ਘੇਰਾ ਰੱਖਣਾ ਉੱਥੇ ਨਿਸ਼ਾਨ ਲੱਗਾ, ਉਸ ਨਿਸ਼ਾਨ ਤੋਂ ਰੱਖ ਕੇ ਆਪਾਂ ਨੇ ਇੱਦਾਂ ਲਾ ਲੈਣਾ, ਠੀਕ ਹੈ। ਨਿਸ਼ਾਨ ਬਿਲਕੁਲ ਆਪਣੇ ਚਾਕ ਦੇ ਕੋਲੇ ਕੋਨੇ ਵਿੱਚ ਲਾ ਕੇ ਇਸ ਤਰ੍ਹਾਂ ਰੱਖ ਲਾਂਗੇ, ਠੀਕ ਹੈ। ਇੱਥੋਂ ਆਪਾਂ ਫਿਰ ਇਹਦੇ ਨਾਲ ਨਾਲ ਜੀ ਨਿਸ਼ਾਨ ਲਾ ਕੇ ਫਿਰ ਆਪਾਂ ਨੂੰ ਥੋੜ੍ਹਾ ਈਜ਼ੀ ਹੋ ਜਾਂਦਾ ਜਦੋਂ ਆਪਾਂ ਨਾਲ ਦੀ ਨਾਲ ਨਹੀਂ ਮਿਣਨਾ ਪੈਂਦਾ, ਠੀਕ ਹੈ। ਤੇ ਇੱਦਾਂ ਆਪਾਂ ਜੇ ਨਿਸ਼ਾਨ ਲਾ ਕੇ ਲਾਵਾਂਗੇ ਲੈਸ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇੱਧਰੋਂ ਘੇਰਾ ਆਪਣਾ ਘੱਟ ਕਰਕੇ ਥੋੜ੍ਹਾ ਵੱਧ ਕੱਪੜਾ, ਇਹਨੂੰ ਆਪਾਂ ਕੱਟ ਵੀ ਕਰ ਸਕਦੇ ਹਾਂ ਤੇ ਵਿੱਚ ਵੀ ਫੋਲਡ ਕਰ ਸਕਦੇ ਹਾਂ, ਠੀਕ ਹੈ। ਹੁਣ ਆਪਾਂ ਇੱਥੋਂ ਇਹਨੂੰ ਇੱਦਾਂ ਆਪਾਂ ਥੋੜ੍ਹੀ ਸਿਲਾਈ ਲਾ ਲਈ ਨਾ, ਕਿਉਂਕਿ ਆਪਾਂ ਮੋੜਿਆ ਹੋਇਆ ਜਿੱਥੋਂ, ਉੱਥੇ ਆਪਾਂ ਇੰਨੀ ਕੁ ਸਿਲਾਈ ਲਾ ਲੈਣੀ ਹੈ ਇੱਕ ਵਾਰੀ, ਕਿ ਆਪਣਾ ਜਿਹੜਾ ਨਾਲ ਦੀ ਨਾਲ ਨਹੀਂ ਸੈੱਟ ਕਰਨਾ ਪੈਂਦਾ। ਫਿਰ ਥੋੜ੍ਹਾ ਜਿਹਾ ਮੋ ਫੋਲਡ ਕਰਕੇ ਮਾਰ ਲਈ ਸਿਉਣ ਅਤੇ ਨਾਲੇ ਇੱਥੋਂ ਆਪਾਂ ਫਿਰ ਰੱਖ ਲੈਣਾ, ਠੀਕ ਹੈ। ਇੱਦਾਂ ਆਪਾਂ ਨਾਲ ਦੀ ਨਾਲ ਇਹ ਇੱਕ ਸਿਲਾਈ ਨਾਲ ਹੀ ਲੱਗੂਗੀ। ਇੱਥੋਂ ਆਪਾਂ ਇੱਦਾਂ ਸ਼ੁਰੂ ਕਰ ਲਈ। ਹੁਣ ਆਪਾਂ ਜਿੱਥੇ ਜਿੱਥੇ ਆਪਣਾ ਨਿਸ਼ਾਨ ਹੈ ਉਹਦੇ ਉੱਪਰ ਆਪਾਂ ਨੇ ਲੈਸ ਰੱਖ ਲੈਣੀ ਇੱਦਾਂ ਹੀ, ਠੀਕ ਹੈ। ਲੈਸ ਆਪਾਂ ਜਿਹੜੀ ਸਿਉਣ ਮਾਰਨੀ ਜਿੱਥੇ, ਉੱਥੇ ਆਪਣਾ ਨਿਸ਼ਾਨ ਆਉਣਾ ਚਾਹੀਦਾ, ਠੀਕ ਹੈ। ਇੱਥੇ ਰੱਖਣੀ ਹੈ, ਇੱਦਾਂ ਰੱਖ ਲਈ। ਇਹਨੂੰ ਆਪਾਂ ਫੋਲਡ ਕਰ ਲਿਆ ਅਤੇ ਇੱਦਾਂ ਹੀ ਰੱਖਣਾ। ਕੱਪੜਾ ਆਪਾਂ ਬਿਲਕੁਲ ਵੀ ਖਿੱਚਣਾ ਨਹੀਂ ਉੱਪਰਲਾ। ਇੱਦਾਂ ਆਪਾਂ ਲਾਈ ਜਾਣੀ ਅਤੇ ਇਸ ਨੂੰ ਨਾਲ ਨਾਲ ਲਈ ਜਾਣਾ। ਇੱਥੇ ਰੱਖ ਲਾਂਗੇ ਅਤੇ ਇੱਦਾਂ ਆਪਾਂ ਲਾਵਾਂਗੇ। ਆਪਾਂ ਤੁਹਾਨੂੰ ਇੱਕ ਤਰੀਕਾ ਹੋਰ ਆ, ਉਹ ਵੀ ਦੱਸਾਂਗੇ, ਉਹ ਕਿਸੇ ਹੋਰ ਸ਼ਰਟ 'ਤੇ ਜਿੱਦੇ ਕਿਸੇ ਦਿਨ ਫੇਰ ਤੁਹਾਨੂੰ ਜਿੱਦੇ ਲੈਸ ਲਾਈ ਨਾ, ਅਤੇ ਉਹ ਤਰੀਕਾ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਇਹ ਆਪਾਂ ਇਸ ਤਰ੍ਹਾਂ ਲੈਸ ਜਿਹੜੀ ਹੈ ਨਿਸ਼ਾਨ ਦੇ ਉੱਪਰ ਹੀ ਰੱਖ ਕੇ ਨਾਲ ਨਾਲ ਸਿਉਣ ਲਾ ਦੇਣੀ ਹੈ, ਠੀਕ ਹੈ। ਹੁਣ ਆਪਣਾ ਇਹ ਕੋਰਨਰ ਆ ਗਿਆ, ਠੀਕ ਹੈ। ਜਿਹੜਾ ਆਪਣਾ ਕੋਰਨਰ ਹੈ, ਇਹਦੇ ਆਪਾਂ ਨੇ ਬਿਲਕੁਲ ਇੱਥੇ ਕੋਰਨਰ ਦੇ ਨਾਲ ਰੱਖ ਲੈਣੀ। ਜਿੰਨੀ ਆਪਾਂ ਲੈਸ ਬਾਹਰ ਕੱਢਣੀ ਹੈ ਉਨੀ ਆਪਣੀ ਬਾਹਰ ਹੋਵੇ। ਇਹ ਵਾਲਾ ਆਪਾਂ ਉੱਪਰ ਨਾਲ ਦੀ ਨਾਲ ਇੱਦਾਂ ਰੱਖ ਕੇ, ਇਹ ਆਪਾਂ ਨਾਲ ਦੀ ਨਾਲ ਸੈੱਟ ਕਰਨੀ ਪੈਂਦੀ ਹੈ ਨਾ, ਉਹ ਆਪਾਂ ਪਹਿਲਾਂ ਆਪਾਂ ਲਗਾਈ ਹੁੰਦੀ ਕਰਕੇ ਉਹ ਈਜ਼ੀ ਲੱਗ ਜਾਂਦੀ ਹੈ। ਤੇ ਇੱਥੇ ਆਪਾਂ ਕੋਰਨਰ 'ਤੇ ਆ ਗਏ। ਹੁਣ ਆਪਾਂ ਉਸੇ ਤਰ੍ਹਾਂ ਹੀ ਇੱਥੇ ਸੂਈ ਵਿੱਚ ਰੱਖ ਕੇ ਫਿਰ ਉਹਨੂੰ ਆਪਾਂ ਇੱਧਰ ਨੂੰ ਜਿਹੜਾ ਕੱਪੜਾ ਇੱਦਾਂ ਖੋਲ੍ਹ ਲੈਣਾ ਇਹਦਾ, ਇਹ ਚਾਕ ਜਿਹੜਾ ਇੱਧਰ ਨੂੰ ਕਰ ਦੇਣਾ ਅਤੇ ਇੱਥੋਂ ਆਪਾਂ ਨੇ ਇਸ ਤਰ੍ਹਾਂ ਰੱਖ ਕੇ ਇੱਦਾਂ ਲਾਵਾਂਗੇ, ਠੀਕ ਹੈ। ਇਹਦੇ ਉੱਪਰ ਸਿਲਾਈ ਲਾ ਕੇ ਇੱਥੋਂ ਕੱਟ ਕਰ ਲਾਂਗੇ। ਇਹ ਆਪਣੀ ਜਿਹੜੀ ਹੁਣ ਇੱਕ ਸਿਉਣ ਨਾਲ ਲੱਗ ਗਈ ਹੈ, ਠੀਕ ਹੈ। ਤੇ ਲੱਗਦੀ ਸੇਮ ਹੀ ਹੈ ਸਾਰੀਆਂ।
ਇਹ ਵੀ ਉਸੇ ਤਰੀਕੇ ਨਾਲ ਲੱਗ ਰਹੀ ਹੈ ਨਾ ਵੀ ਗੁੰਮ ਸਿਲਾਈ ਦਾ ਹੀ, ਤੇ ਗੁੰਮ ਲੈਸ ਇਹ ਵੀ ਉਹੀ ਤਰੀਕੇ ਨਾਲ ਲੱਗੀ ਹੈ ਤੇ ਲਗਾਈ ਆਪਾਂ ਇਹ ਸਾਰੀ ਅਲੱਗ-ਅਲੱਗ ਤਰੀਕੇ ਹੈ। ਤੇ ਹੁਣ ਆਪਾਂ ਤੁਹਾਨੂੰ ਦੂਸਰੀ ਜਿਹੜੀ ਲਾਉਣੀ ਆ ਉਹ ਆਪਾਂ ਦੂਸਰੀ ਵੀਡੀਓ 'ਚ ਦੱਸਾਂਗੇ। ਤੇ ਆਪਾਂ ਇਸ ਤਰੀਕੇ ਨਾਲ ਇਹ ਤਿੰਨ ਤਰੀਕਿਆਂ 'ਚੋਂ ਜਿਹੜਾ ਤਰੀਕਾ ਤੁਹਾਨੂੰ ਸਹੀ ਲੱਗਦਾ, ਸੌਖਾ ਲੱਗਦਾ, ਤੇ ਉਸ ਤਰੀਕੇ ਨਾਲ ਤੁਸੀਂ ਆਪਦੇ ਕਮੀਜ਼ ਤੇ ਲੈਸ ਲਗਾ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦੇਣਾ ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।